ਘੋੜਾ ਕਦ ਲਈ ਹਰਦੇ ਆ ਨਿਹੰਗ ਬਾਬੇ ਅੱਜ ਕਹਿੰਦੇ ਕਰਾਉਣਗੇ ਕਹਿੰਦੇ। ਇੱਕ ਉਹ ਹੋ ਰਿਹਾ ਹਨਾ ਸਾਹਮਣੇ ਚਿੱਟਾ ਜਿਹਾ।
ਸਾਰੇ ਹੁਣੀ ਕਿਵੇਂ ਮੂਹਰੇ ਖੜੇ ਆ।
ਵਾਹਿਗੁਰੂ।
ਇਹਨਾਂ ਨੂੰ ਵੀ ਲੈ ਲਾ, ਮੂਹਰੇ ਬੰਦੇ ਖੜੇ ਆਪਣੇ, ਇਹਨਾਂ ਨੂੰ ਵੀ ਲੈ ਲਾ। ਮਣੀ ਹੁਣੀ ਖੜੇ ਇੱਧਰ, ਉਹਦੇ ਸਾਹਮਣੇ ਖੜੇ।
ਹਾਂ ਬਿੱਲੇ ਵਾਲੇ ਕਿੱਥੇ ਆ ਉਹ? ਮ- ਹਾਂ ਮਣੀ ਮਣੀ ਸਾਹਿਬ ਖੜੇ ਕਹਿੰਦੇ। ਪੰਜਾਬ ਸ਼ਿੰਗਾਰ ਵਾਂਗੂ ਇਹ ਵੀ ਉਵੇਂ ਹੀ ਆ ਨਾ।
ਆ ਕੀ ਬੋਲੀ ਜਾਂਦਾ ਜੱਗੀ ਯਾਰ?
ਤਾਂ ਕਹਿੰਦਾ ਇੱਧਰ ਆ ਕੇ ਵੀਡੀਓ ਬਣਾ ਲਾ। ਚੱਲ ਕੋਈ ਨਾ, ਆਪਾਂ ਇੱਥੇ ਬਣਾ ਲੈਂਦੇ ਆ ਕੋਈ ਨਾ, ਇੱਥੇ ਹੀ ਠੀਕ ਆ।
ਮੈਂ ਮੈਂ ਹਿੱਲਾ ਦੱਲਾ ਮਚਾਉਣਾ
ਖੜੇ ਵੀ ਪਤੰਦਰ ਆਪਾਂ ਇੱਥੇ ਆ ਡਿਵਾਈਡਰ ਜੇ ਤੇ ਡੈਗੀ ਨਾ ਪਈਏ। ਆਹ ਦੇਖੋ ਓਏ ਓਏ, ਬੱਲੇ ਤੇਰੇ ਬੱਲੇ ਤੇਰੇ।
ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਮਹਾਂਪੁਰਖਾਂ ਦੇ ਨਾਲ
ਵਾਹਿਗੁਰੂ ਵਾਹਿਗੁਰੂ।
ਜਥੇਦਾਰ ਬਾਬਾ ਬਲਦੇਵ ਸਿੰਘ ਜੀ ਤਰਨਾ ਦਲ,
ਘੋੜਾ ਪੂਰਾ ਤੇਜ਼ ਆਊ ਲੱਗਦਾ ਏ ਜੱਗੇ ਕਿ ਨਹੀਂ?
ਸਾਹਿਬ ਸਿੰਘ ਜੀ ਫਰੀਦਕੋਟ, ਜਥੇਦਾਰ ਬਾਬਾ ਮੁਹਾਵਾ ਸਿੰਘ ਜੀ ਯੂਪੀ ਵਾਲੇ ਅਤੇ ਬੇਅੰਤ ਗੁਰੂ ਕੀਆਂ ਲਾਡਲੀਆਂ ਫੌਜਾਂ ਤਿਆਰ ਬਰ ਤਿਆਰ।
ਉਹਦੀ ਬਣਾ।
ਸੋ ਮਹਾਨ ਮਹੱਲੇ ਦੇ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ। ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨਾ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ
ਓਏ ਜੱਗੀ ਜੱਗੀ
ਓ ਬੱਲੇ ਤੇਰੇ।
ਬੁੱਢਾ ਦਾਲਾ ਸਾਹਿਬ ਕਮਾਲ ਦਸ਼ਮੇਸ਼ ਪਿਤਾ ਸਰਬੰਸ ਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਖਤੇ ਜਿਗਰ ਫਰਜ਼ੰਦ ਛੋਟੇ ਸਾਹਿਬਜ਼ਾਦੇ ਧੰਨ ਬਾਬਾ ਜੋਤ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਆਪ ਸਾਰੀਆਂ ਸੰਗਤਾਂ ਮਹਾਨ ਮਹੱਲੇ ਦੇ ਦਰਸ਼ਨ ਕਰ ਰਹੇ ਹੋ।
ਆ ਓਏ ਆ ਕਿੱਧਰ ਹੀ ਹੈ? ਕਰ ਲਾ ਪਰੇ।
ਮਹਾਂਪੁਰਖਾਂ ਦੇ ਨਾਲ ਸਤਿਕਾਰਯੋਗ ਜਥੇਦਾਰ ਬਾਬਾ ਨਾਗਰ ਸਿੰਘ ਜੀ ਹਰੀਆ ਮੇਲਾ, ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਕ, ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ, ਜਥੇਦਾਰ ਬਾਬਾ ਬਲਦੇਵ ਸਿੰਘ ਜੀ, ਜਥੇਦਾਰ ਬਾਬਾ ਸਾਹਿਬ ਸਿੰਘ ਜੀ, ਜਥੇਦਾਰ ਬਾਬਾ ਮੁਹਾਵਾ ਸਿੰਘ ਜੀ। ਸੋ ਬੇਅੰਤ ਗੁਰੂ ਕੀਆਂ ਲਾਡਲੀਆਂ ਫੌਜਾਂ ਜਿਨ੍ਹਾਂ ਦੇ ਆਪ ਦਰਸ਼ਨ ਕਰ ਰਹੇ ਹੋ ਜੀ।
ਆ ਫੇਰ ਚੜ ਗਿਆ ਯਾਰ, ਵੇਖੋ।
ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣ ਤਬ ਆਓ ਹਮਾਰੇ ਪਾਸ। Gurdwara fatehgarh Sahib ਦੀ ਪਾਵਨ ਧਰਤੀ ਤੇ ਸ਼ਹੀਦਾਂ ਨੂੰ ਸਮਰਪਿਤ ਹੈ। ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਜੀ ਮਾਤਾ ਗੁਜਰ ਕੌਰ ਜੀ, ਸ਼ਹੀਦਾਂ ਨੂੰ ਸਮਰਪਿਤ ਹੋਣ ਲਈ ਗੁਰੂ ਪਿਆਰੇ ਸ਼ਹੀਦਾਂ ਦੀ ਪਾਵਨ ਧਰਤੀ ਤੇ ਪਹੁੰਚੇ ਹੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੇ। ਸ਼ਹੀਦਾਂ ਦੀ ਯਾਦ ਵਿੱਚ ਗੁਰੂ ਕੋਲ ਮਹਾਨ ਮਹੱਲੇ ਦੇ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ। ਮਹਾਨ ਮਹੱਲੇ ਦੀ ਅਗਵਾਈ ਸ਼੍ਰੋਮਣੀ ਸੇਵਾ ਕਲਾ, ਸ਼੍ਰੋਮਣੀ ਪੰਥ ਰਤਨਾ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ।
ਬਾਬਾ ਦਿਖਾਏ ਨਹੀਂ ਕੌਣ ਹੈ, ਸੈਂਟਰੀ ਵਾਲਾ ਤਾਂ ਨਹੀਂ?
ਆਪਾਂ ਕਿਹੜਾ ਜਾਣ।
ਕਿੱਥੇ ਦਾ ਰਾ ਬਾਬਾ ਜੋਗਾ ਸਿੰਘ। ਹਾਲ ਵਾਹਿਗੁਰੂ ਵਾਹਿਗੁਰੂ।
ਬਾਬੇ ਦੀ ਬਾਤ ਵੀ ਬਣਾ ਲਾ।
ਹੈਂ? ਵਾਹਿਗੁਰੂ।
ਹੋਰ ਕਰਦਾ ਮੰਨ ਗਿਆ, ਮੰਨੇ ਨਾ ਕਹਿੰਦਾ ਮੈਨੂੰ ਮਾਨ ਨਹੀਂ ਲਾਇਆ।
ਉਹਨਾਂ ਦੇ ਕੋਲ।
ਅੱਗੇ ਨੇ ਇੱਕ ਦੋ ਵਾਰ ਕੀਤਾ।
ਹਾਂ ਵਾਹਿਗੁਰੂ। ਇਧਰ ਚੱਕ। ਹਾਂ ਹੋਰ ਬਹੁਤ ਸਾਧ ਸੰਗਤ ਜੀ, ਬਹੁਤ ਬਹੁਤ ਭੀੜ ਹੈ ਇੱਥੇ ਤਾਂ, ਬਹੁਤ ਜ਼ਿਆਦਾ ਹੀ। ਉਹ ਵੇ ਉਹ ਬੱਲੇ ਬੱਲੇ ਉਧਰ ਆ ਜ਼ਿਆਦਾ ਹੀ ਆ ਜ਼ਿਆਦਾ ਹੀ ਨੱਚਦਾ ਪਿਆ ਵਾ, ਨੱਚਦਾ ਹੀ ਪਿਆ ਵਾ। ਉਹ ਬੱਲੇ ਬਾਈ ਬਾਈ, ਉਹ ਵੇ ਉਹ ਵੇ ਉਹ ਵੇ, ਇਹ ਨੱਚਦਾ ਪਿਆ। ਸੰਗਤਾਂ ਡਰਦੀਆਂ ਵੀ ਆ, ਭੀੜ ਬਹੁਤ ਹੀ ਜ਼ਿਆਦਾ। ਮੱਥਾ ਵੇਖਦੇ ਆ ਆਪਾਂ, ਮੱਥਾ ਟੇਕਣਾ ਅਜੇ। ਓ ਵੇ ਓਏ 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 ਓਏ, ਨੱਚਦਾ ਨੱਚਦਾ ਬੱਲੇ ਤੇਰੇ। ਉਹ ਬਾਬੇ ਦੇ ਉੱਤੇ ਹੀ ਹੋ ਗਿਆ ਸੀ ਉਧਰ। ਉਹ ਬਾਬਾ ਤੇ ਲੱਤ ਜੀ ਨਾ ਠਕਾ ਦਵੇ, ਇੱਧਰ ਹੀ ਹੋ ਜਾਓ। ਹੈਂ ਸੁੱਖੇ ਇਹ ਡਰੀ ਟੱਪਿਆ ਹੋਣਾ। ਉਹ ਬਾਬਾ ਇੱਧਰ ਵੀ ਆ ਗਏ ਓਏ, ਆ ਜਾਓ ਓਏ ਜੋ। ਦੂਜੀ ਸਾਈਡ ਵੀ ਉਹ ਲੰਘਣ ਲੱਗ ਗਏ ਆ।
ਸਤਿ ਸ੍ਰੀ ਅਕਾਲ।
ਆਉਣੇ ਉਧਰ ਨੂੰ ਜਮਾ ਕਰਾਈ।
ਨਾਲ ਦੇ ਉਹ ਖੜੇ ਆ। ਓਏ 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 ਓਏ। ਜਥੇਦਾਰ ਜਿਹੜੇ ਅਕਾਲੀ ਫੂਲਾ ਸਿੰਘ ਨੇ, ਜਿਹੜੇ ਜਥੇਦਾਰ ਸੀਗੇ ਨਾ ਅਕਾਲੀ ਸੁੱਕੇ, ਕਿਹੜੇ ਸੀਗੇ ਬਾਬੇ ਲੰਘ ਕੇ ਗਏ ਇਹ ਸੁੱਕੇ? ਤੇ ਬਾਬਾ ਅਕਾਲੀ ਸਿੰਘ ਜੀ ਨਾ ਉਹਨਾਂ ਦੇ ਲੰਘਦਾ ਪਿਆ ਵਾ ਕਾਫਲਾ। ਆਹ ਇਹ ਸੇਵਾ
ਓਏ ਆਏ ਆ ਜਾਓ ਨਾ ਯਾਰ ਤੁਸੀਂ।
ਆਪਾਂ fatehgarh sahib ਤੇ ਮੱਥਾ ਆ ਕੇ ਟੇਕਦੇ ਹਾਂ ਆਪਾਂ ਪਹਿਲਾਂ। ਭੀੜ ਬਹੁਤ ਆ ਇਸ ਟਾਈਮ। ਪਹਿਲਾਂ ਇੱਧਰ ਜਾ ਉੱਡ ਗਏ ਆਪਾਂ। ਜੱਗੀ ਜੱਗੀ ਦਾ ਉਹ ਰਹਿਣ ਦੇ ਸਿੰਘਾ।
ਬਾਈ ਖਾਲਸਾ ਬਾਈ ਫਤਿਹ ਸਿੰਘ ਧਾਰ। ਕਿੱਧਰ ਚੱਲੇ ਆ ਵੀਰੇ ਆਪਾਂ ਹੁਣ?
ਸਿੰਘਾ ਦੱਸ ਕਿੱਥੇ ਚੱਲੇ ਆ?
ਬੈਕ ਸਾਈਡ ਚੱਲੇ ਆਪਾਂ ਗੁਰਦੁਆਰਾ ਸਾਹਿਬ ਦੀ, ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਆ ਕੇ ਕਰਦੇ ਆ।
ਅੱਛਾ,
ਦੇਖ ਸੰਗਤ ਦਿਖਾਓ ਬਾਈ ਜੀ।
ਸੰਗਤ ਬਹੁਤ ਆ, ਭੀੜ ਵੀ ਬਹੁਤ।
ਅੱਜ ਅਠਾਈ ਤਰੀਕ ਆ, ਸ਼ਹੀਦੀ ਦਿਹਾੜਾ ਜੀ।
ਅੱਛਾ, ਕੱਲ੍ਹ ਤਾਂ ਬਹੁਤ ਜ਼ਿਆਦਾ ਹੀ ਆ, ਅੱਜ ਤਾਂ ਚੱਲ ਥੋੜਾ ਘੱਟ ਲੱਗ ਰਹੀ ਹੈ, ਪਰ ਅੰਦਰ ਮੱਥਾ ਟੇਕਣ ਨੂੰ ਜਗ੍ਹਾ ਨਹੀਂ ਮਿਲਣੀ ਛੇਤੀ, ਭੀੜ ਬਹੁਤ ਹੋਊਗੀ, ਵਾਰੀ ਵੀ ਨਹੀਂ ਆਉਣੀ, ਇਸ ਲਈ ਆਪਾਂ ਲੇਟ ਹੀ ਟੇਕਾਂਗੇ ਮੱਥਾ।